ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ 97802 05213, 97802 05213। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਹੈ। ਅੱਜ ਦੀ ਵੀਡੀਓ ਵਿੱਚ ਬਾਈ ਦਾ ਇੱਕ ਨਗ ਸੇਲ ਆ। ਆਜੋ ਤੁਹਾਨੂੰ ਡਿਟੇਲ ਦੱਸਦੇ ਆ। ਸਭ ਤੋਂ ਪਹਿਲਾਂ ਬਾਈ ਦਾ ਮੋਬਾਈਲ ਨੰਬਰ 98143 36615, 98143 36615। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਵੇਗਾ, ਸੰਪਰਕ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸਾਹਮਣੇ ਗੱਭਣ ਮੱਝ ਵਿਕਾਊ ਆ, ਤੀਜਾ ਸੂਆ ਸੂੰਦੀ ਆ, ਮੂੰਹ ਮੱਥਾ ਬਹੁਤ ਸੁਨੱਖਾ ਦੇਖ ਸਕਦੇ ਹੋ। ਕੋਸ਼ਿਸ਼ ਕਰਦੇ ਹਾਂ, ਸਿੰਗਾਂ ਦੀ ਕੁਆਲਿਟੀ ਦੇਖੋ, ਬਹੁਤ ਸੋਹਣੇ ਸੁਨੱਖੇ ਮੂੰਹ ਮੱਥੇ ਦੀ, ਬੋਡੀ ਢਾਂਚਾ, ਫੁੱਲ ਬੋਡੀ ਢਾਂਚਾ, ਹੈਵੀ weight ਦੀ, ਕੱਦ ਕਾਠ ਬਹੁਤ ਵੱਡਾ, ਕੁਆਲਿਟੀ ਤੁਹਾਡੇ ਸਾਹਮਣੇ ਆ। ਤੀਜਾ ਸੂਆ ਸੂਣ ਵਾਲੀ ਆ, ਬਾਈ ਦੇ ਦੱਸਣ ਦੇ ਮੁਤਾਬਕ 10 ਕੁ ਦਿਨਾਂ ਦੀ ਕੱਚੀ ਆ। ਦੂਜੇ ਸੂਏ ਮਿਲਕ ਰਿਕਾਰਡ ਦੋਸਤੋ ਇਹਦਾ 17 ਤੋਂ 18 ਕਿੱਲੋ ਦਾ ਹੈ। ਫਿਰ ਤੋਂ ਦਿਖਾ ਦਈਏ ਬੋਡੀ ਢਾਂਚਾ, ਕੱਦ ਕਾਠ, ਖੁੱਡੇ ਹੱਡਾਂ ਪੈਰਾਂ ਦੀ ਆ, ਮੂੰਹ ਮੱਥਾ ਬਹੁਤ ਸੋਹਣਾ, ਸਿੰਗ ਬਹੁਤ ਸੋਹਣੇ ਆ, ਕੁੰਡੇ ਆ, ਦੇਖ ਸਕਦੇ ਹੋ। ਕੋਸ਼ਿਸ਼ ਕਰਦੇ ਆ ਥਣਾਂ ਦੀ ਕੁਆਲਿਟੀ ਦਿਖਾਉਣ ਦੀ। ਦੇਖ ਸਕਦੇ ਹੋ ਵਲ ਢਿੱਲਾਂ ਕਾਫੀ ਪਈਆਂ। ਜਦੋਂ ਸੂਣਾ ਕਰਮਾਂ ਵਾਲੀ ਨੇ ਹਵਾਨਾ ਕੱਢ ਕੇ ਪੂਰਾ ਚੰਗੀ ਤਰ੍ਹਾਂ ਫੇਰ ਸੂਣਾਗਾ। ਬਾਈ ਦੇ ਦੱਸਣ ਦੇ ਮੁਤਾਬਕ ਹਵਾਨਾ ਪੂਰਾ ਮੌਕੇ ਤੇ ਤਿਆਰ ਕਰਦੀ ਆ। ਦੁੱਧ ਪਿਛਲੇ ਸੂਏ ਦਾ ਰਿਕਾਰਡ 17 ਤੋਂ 18 ਕਿੱਲੋ ਦਾ। ਦੁੱਧ ਤਾਂ ਬਾਕੀ ਸੇਵਾ ਦਾ ਵੀਰੋ, ਬਾਈ ਦੱਸਦਾ ਵੀ ਦੁੱਧ ਇਹਦੂੰ ਜ਼ਿਆਦਾ ਵੀ ਕਰ ਸਕਦੀ ਆ, ਪਰ ਆਪਾਂ 17 ਤੋਂ 18 ਕਿੱਲੋ ਮੰਨ ਕੇ ਦੇਣੀ ਆ। ਬਾਈ ਤੋਰ ਕੇ ਵਿਖਾ ਦਈਏ ਇਹਨੂੰ। ਬਾਈ ਨੇ ਇਹਦਾ ਪ੍ਰਾਈਸ ਰੱਖਿਆ ਹੋਇਆ, ਬਾਈ ਦੇ ਦੱਸਣ ਦੇ ਮੁਤਾਬਕ ਪ੍ਰਾਈਸ 1,40,000 ਰੁਪਈਆ। ਦੇਖ ਸਕਦੇ ਹੋ ਬੋਡੀ ਢਾਂਚਾ, ਕੁਆਲਿਟੀ ਤੁਹਾਡੇ ਸਾਹਮਣੇ ਆ, ਤੋਰ ਕੇ ਤੁਹਾਨੂੰ ਦਿਖਾ ਦਿੱਤੀ ਗਈ ਆ। ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾਉਣੀ ਆ ਹਵਾਨੇ ਦੀ। ਦੇਖ ਸਕਦੇ ਹੋ ਕੱਦ ਕਾਠ ਬਹੁਤ ਆ, ਬਾਈ ਦਾ ਕੱਦ ਕਾਠ ਵੀ ਬਹੁਤ ਆ, ਉਸ ਹਿਸਾਬ ਨਾਲ ਤੁਸੀਂ ਮੱਝ ਦਾ ਕੱਦ ਕਾਠ ਦਾ ਅੰਦਾਜ਼ਾ ਲਾਉਣਾ। ਤੀਜਾ ਸੂਆ ਸੂੰਦੀ ਆ, 10 ਕੁ ਦਿਨਾਂ ਦੀ ਕੱਚੀ ਆ। ਹਵਾਨਾ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਵਲ ਢਿੱਲਾਂ ਕਾਫੀ ਆ ਹਵਾਨੇ 'ਚ, ਬੋਡੀ ਬਣਤਰ ਬਹੁਤ ਸੋਹਣੀ ਆ ਤੇ ਚਮਕ ਬਹੁਤ ਸੋਹਣੀ ਆ। ਅੱਜ ਦੀ ਵੀਡੀਓ ਵਿੱਚ ਬਾਈ ਦਾ ਇੱਕ ਨਗ ਸੇਲ ਆ। ਧੰਨਵਾਦ ਦੋਸਤੋ।